ਜਿਹੜੇ ਨੌਜਵਾਨ ਦੀ ਡੈਥ ਹੈ ਤੁਹਾਡਾ ਕੀ ਲੱਗਦਾ ਮੇਰਾ ਬੇਟਾ ਛੋਟਾ ਸੁਪਰੀ ਸਿੰਘ ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ ਪਾਜੀ ਮਰਸਲ ਦੇ ਨੌਂ ਡੇ ਨਿਹਰੇ ਟਰਾਲੀ ਲੱਗੀ ਤੇ ਸਿੱਧੇ ਵੱਜ ਗਿਆ ਵਿੱਚ ਆਣ ਕੇ ਟਰਾਲੀ ਸ਼ਰਕਤ ਦੇ ਵਿੱਚ ਹੀ ਕਿੰਨੀ ਉਮਰ ਸੀ ਦੀ ਉਮਰ 15 ਕੇ ਸਾਲ ਹੀ ਇੱਕ ਵਾਰ ਨਹੀਂ ਇੱਕ ਵਾਰ ਜੀ ਇੱਕ ਵਾਰ ਤੇ ਲੱਗਦਾ ਕਿ ਜੇ ਇਹ ਪ੍ਰਸ਼ਾਸਨ ਦਾ ਟਾਈਮ ਸਟਰਾਲੀ ਚ ਕਾਈ ਹੁੰਦੀ ਤੇ ਇਹ ਹੱਥ ਨਹੀਂ ਹੋਣਾ ਸਾਏ ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ ਰਜ਼ਾ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ ਸੜਕ ਦੇ ਲੋਕ ਆਉਂਦੇ ਜਾਂਦੇ ਨੇ ਜਦੋਂ ਸੜਕ 'ਚ ਸਾਧਨ ਖਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੈ ਵਾਪਰਨਾ ਹੈ ਕੰਮ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ ਲੋ ਮੇਮੇ ਚੱਕਦਾ ਪਾਜੀ ਇਹਦਾ ਯਾਰੀਆ ਮੁੰਡਾ ਉਹਦਾ ਕਿਨਾ ਆਇਆ ਉਹਦਾ ਮਨਜੋ ਸਿੰਘ ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਹਾਂਜੀ ਹਾਂਜੀ ਆ ਵੇਖੋ ਪੁਲਿਸ ਵੀ ਇੱਥੇ ਪ੍ਰਸ਼ਾਸਨ ਸਾਰੇ ਇੱਥੇ ਨੇ ਪੁਲਿਸ ਭਲਾਜੂਏ ਇੱਥੇ ਨੇ ਕੀ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਮੰਗ ਪਾਜੀ ਅਸੀਂ ਕਹਿੰਦੇ ਹਾਂ ਹੁਣ ਜੋ ਹੱਡ ਨਾਲ ਵਾਪਰ ਗਿਆ ਬਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ ਕੀ ਹਾਲਾਤ ਆ ਇਹਦੇ ਟਰਾਲੇ ਚਰਕਾਂ ਦੇ ਲਾਏ ਨੇ ਹੋਰ ਵੀ ਆ ਸਕਦਾ ਜੇ ਲੱਗਦਾ ਸਰ ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਾ ਪਾਕ ਪਤਾ ਦੀ ਇੱਥੇ ਆਵਾਜ਼ ਆਈ ਰਹੀ ਹੈ ਰਸਤੇ ਤੇ ਫਰ ਪੈ ਰਿਆ ਤੇ ਦਵਾਗ ਵਿੱਚ ਵੱਜੀ ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ ਇੱਕ ਦੀ 12 ਸਾਲ ਸੀ ਇਹ ਤਾ 14 ਦੇ ਸਾਧ ਹਾਂਜੀ ਤੇ ਸਰ ਕੀ ਨਾਮ ਸੀ ਬੇਟਾ ਨਵਜੋ ਨਵਜੋਤ ਸਿੰਘ ਸਰ ਇਹ ਲੱਗਦਾ ਨਹੀਂ ਇੱਥੇ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈ ਕਿਉਂਕਿ ਇਹ ਟਰੈਲਿਸ ਆਪਾਂ ਵੀ ਸਵਰਗੀ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਹਾਂਜੀ ਤੇ ਇਹਨੂੰ ਟਰੈਫਿਕ ਜਿੱਤਾਂ ਚੱਲਦੀਆਂ ਨੇ ਆਪਣੀਆਂ ਪੁਲਸ ਮੈਨ ਉਹਨੂੰ ਚਾਹੀਦਾ ਹੈ ਜਾਨ ਸਹੀ ਕਰਨਾ ਕੀ ਮੰਨ ਕਰਦੇ ਆਪਾਂ ਪ੍ਰਸ਼ਾਸਨ ਨੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਆਪਣੇ ਸ਼ੋਗ ਨਾਮ ਕੀ ਸਰ ਪ੍ਰੀਜ਼ਮ ਸੀ ਕਿ ਕਿਸੇ ਦੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇਥੋਂ ਕਿੰਨਾ ਵੱਡਾ ਨੁਕਸਾਨ ਹੋ ਗਿਆ ਦੋ ਬੱਚੇ 17 18 ਸਾਲ ਦੀ ਜਿਹਨਾਂ ਦੀ ਡੈਥ ਹੋ ਗਈ ਆ ਉਹ ਪਰਿਵਾਰ ਦਾ ਕੀ ਬਣੇਗਾ 112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਕੇ ਕਿ ਨਿਕੋਸਾਂ ਉਹਨਾਂ ਖੋਦ ਵੇਖੀ ਹੈ ਉਹਨਾਂ ਦੀ ਐਸੇਰ ਦੀ ਮੇਰੇ ਖਿਆਲ ਨਾਲ 9 ਤੋਂ 9.5 ਦੇ ਵਿੱਚ ਇੱਥੇ ਟਰਾਲੀ ਪਈ ਆ। ਸਰ ਲੱਗਦਾ ਜਿਵੇਂ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਾਸਾ ਨਹੀਂ ਆਉਂਦਾ। ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਸੇ ਪੁਲਿਸ ਵਾਲੇ ਨੂੰ ਪਤਾ। ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਹੈ ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ। ਇੱਕ ਸਰ ਕਿੱਥੋਂ ਦੇ ਨੌਜਵਾਨ ਸੀ ਜਿਹੜੇ ਇਹ ਇੱਕ ਨਿਕੋਸਰਾਂ ਦਾ ਵਾ ਦੂਸਰਾ ਕਿੱਥੋਂ ਦਾ ਮੈਂ ਚੈੱਕ ਦਾ। ਮੌਕੇ ਤੇ ਸਾਡੇ ਅੱਥੇ ਮੌਕੇ ਦੇ ਉੱਤੇ ਡੈਥ ਹੋ ਗਈ ਆ ਕੀ ਮੰਨ ਕਰਦੇ ਆਪਾਂ ਫਿਰ ਪ੍ਰਸ਼ਾਸਨ ਯਾਰ ਆਪਾਂ ਪ੍ਰਸ਼ਾਸਨ ਕੋ ਇਹੋ ਹੀ ਮੰਗ ਕਰਦੇ ਆਂ ਵੀ ਇਹਨਾਂ ਦੀ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਸਾਹਵੇਂ ਗੱਲ ਕੀ ਸਾਹਵੇਂ ਸਾਹਵੇਂ ਕੋਈ ਇਸ ਚੀਜ਼ ਦੀ ਦਿਨੇ 102 ਵਾਰ ਨਿਕੋ ਹਰਾਂ 11 ਵਾਰਾਂ ਵਾਲੇ ਇਹ ਇਹ ਲਗਭਗ 9 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ ਸਵੇਰ ਦੀ ਇੱਥੇ ਹੀ ਕੋਈ ਆਇਆ ਜੀ ਟਰੈਕਟਰ ਵਾਲਾ ਟਰੈਕਟਰ ਲੈ ਕੇ ਟਰਾਲੀ ਵੱਲ ਬੈਠੇ ਨਹੀਂ ਉਹਨੇ ਆਣ ਕੇ ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ ਰਸਤਾ ਸਾਫ਼ ਕਰਾਈਏ ਇਹ ਰਾਤ ਹਨ ਹੋਣੀ ਹੋਰ ਵੀ ਹੋ ਸਕਦੀ ਆ ਪਰ ਇਹ ਹੁਣ ਕਾਨੂੰਨ ਇੱਥੇ ਹੁਣ ਐਮਐਲਏ ਨੇ ਹੁਣ ਇਹ ਤਾਂ ਰਾ ਉਸੇ ਵੇਲੇ ਖਾਲੀ ਹੋ ਜਾਂਦਾ ਇੱਕ ਮੋਟਰਸਾਈਕਲ ਹੀ ਲਾਉਣ ਦਿੰਦੇ ਨੱਗੀ ਸੈਂਟਰ ਇਹ ਸ਼ਹਿਰ ਦੀ ਸੈਂਟਰ ਸਟਰੀਟ ਲੱਗੀ ਆ ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਪਤਾ ਤੋਂ ਉਹਨਾਂ ਨੂੰ ਲੱਗਾ ਨਾ ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ ਮੇਰਾ ਨਾਮ ਫੁੱਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਢਾਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ ਚਾਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਆ ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ ਹਮ ਹਮ ਤੇ ਉਦੋਂ ਅਸੀਂ ਇਹਨਾਂ ਗੌਰ ਨਹੀਂ ਕੀਤਾ ਕਿਉਂਕਿ ਇਹ ਫਾਦੇਗੜ ਚੂੜੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਜਿਹੜੇ ਬੱਚੇ ਵਿੱਚ ਵਜਿਆ ਤੇ ਸਾਡਾ ਤਾਂ ਬੜੇ ਦੇਵਾ ਬਨਾਨਕ ਸਾਈਡ ਤੇ ਆ ਇਸ ਟਰਾਲੀ ਦੀ ਆਵਾਜ਼ ਬੜੀ ਜ਼ੋਰ ਦੀ ਸੀ ਪਰ ਅਸੀਂ ਇਹਨਾਂ ਗੌਰ ਨਹੀਂ ਉਦੋਂ ਕੀਤਾ ਬਸ ਉਹਦੇ ਚੰਦ ਇੱਕ ਜਾਂ ਦੋ ਮਿੰਟਾਂ ਜਦੋਂ ਦੁਨੀਆ ਇਕੱਠੀ ਹੋਈ ਹੈ ਕਾਫੀ ਲੋਕ ਆ ਗਏ ਇਕੱਠੇ ਜੱਕ ਦਮ ਅੱਡਾ ਸੀਗਾ ਛੋਟਾ ਜਿਹਾ ਤੇ ਫਿਰ ਮੈਂ ਵੀ ਭੱਜ ਕੇ ਆ ਵੀ ਇੱਥੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ ਸਰ ਕਹ ਕੀ ਹਾਦਸੇ ਦਾ ਕਾਰਨ ਕੀ ਲੱਗਦਾ ਜੀ ਹਾਦਸੇ ਦਾ ਕਾਰਨ ਜਿਹੜੀ ਟਰਾਲੀ ਆ ਜੀ ਇਹ ਸਵੇਰ ਤੋਂ ਹੀ ਇੱਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ ਇੱਕ ਦਿਨ ਦੀ ਨਾ ਵੀ ਅੱਗੇ ਖਲੋਤੀ ਆ ਖਲੋਤੀ ਨਹੀਂ ਲੱਗੀ ਆ ਟਰਾਲੀ ਸਵੇਰ ਦੀ ਟਰਾਲੀ ਪਲਟੀ ਆ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪਰੇ ਨਹੀਂ ਕੀਤਾ ਤੇ ਜਦ ਕੀ ਇਹਨੂੰ ਉਹ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ ਅਜੇ ਵੀ ਸਾਨੂੰ ਡਾਰਿਆ ਵੀ ਹੋਰ ਨਾ ਕੁਛ ਹੈ ਮੇਨ ਰੋਡ ਦੇ ਵਿੱਚ ਇਹਨ ਮੁਕਤ ਕਰਨ ਯਾਨੀ ਕਿ ਇਹਦਾ ਹੀ ਹੈ ਟਰਾਲੀ ਦਾ ਟਰਾਲੀ ਹੈ ਜੀ ਟਰਾਲੀ ਹੈ ਇਹਨ ਮੁਕਤ ਸਰ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਸਾ ਟਲ ਸਕਦਾ ਸੀ ਬਿਲਕੁਲ ਜੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਇਹ ਤਾਂ ਕਿੰਨੀ ਵਾਰੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ ਕਿਸੇ ਨੇ गौर ਹੀ ਨਹੀਂ ਇਸ ਗੱਲ 'ਤੇ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ ਇਹ ਜਿਹੜੇ ਨੌਜੋਨੇ ਦੱਸੋ ਕਿੰਨੀ ਕੀ ਉਮਰ ਸੀ ਬੱਚਿਆਂ ਦੀ ਮਤਲਬ ਮੈਨੂੰ ਕਰੈਕਟ ਪਤਾ ਨਹੀਂ ਛੋਟੀ ਉਮਰ ਦੇ ਸੀ 14-15 ਸਾਲ ਦੇ ਜਾਂ 12-13 ਇੰਨੀ ਕੀ ਸਾਲ ਦੇ ਉਮਰ ਦੇ ਬੱਚੇ ਸੀ 14-15 ਸਾਲ ਦੇ ਕਰੀਬ 12 ਸਾਲ ਦੀ ਉਮਰ ਆ ਬੱਚੇ ਦੀ ਮੋਕਤ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ ਹੁਣ ਵੇਖੋ ਅਗਲੀ ਕੀ ਕਰਦੇ ਨੇ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਨੇ ਹਾਂਜੀ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਇਹ ਮਾਮਲਾ ਇੱਕ ਦੱਸਣ ਦੇ ਆਈ ਤੇ ਮੋਕਤ ਜੀ ਪਹੁੰਚਿਆ ਸਾਨੂੰ ਹੁਣੇ ਪਤਾ ਲੱਗਾ ਆ ਤੇ ਟਰਾਲੀ ਇੱਕ ਆ ਤੇ ਉਹ ਪ੍ਰਾਲੀ ਨਾਲ ਲੱਦੀ ਆ ਜਿਹੜੀ ਵੱਡੀ ਟਾਲੀਆਂ ਹੁੰਦੀ ਆ ਪ੍ਰਾਲੀ ਵਾਲੀਆਂ ਟਰੈਕਟਰ ਲਾਣੋ ਲਾ ਕੇ ਲਿਆ ਗਿਆ ਕੋਈ ਦੇਂਦੀ ਕਿਰੇ ਦੱਸਣ ਦੇ ਪਤਾ ਨਹੀਂ ਕਿ ਕਿਹਦੀ ਆ ਅਜੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਰਾਇਆ ਤੇ ਉਹ ਉਹ ਦਿਨੇ ਕਿਤੇ ਡਟਾ ਲੱਗੀ ਰਹੀ ਟਾਲੀ ਦੇ ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋਟਰਸਾਈਕਲ ਤੇ ਮੋੜੇ ਦੀ ਦੋ ਬੱਚੀ ਆਉਂਦੀ ਹਨ ਇੱਕ ਮੁੰਡਾ ਹੈ ਮੈਮੇ ਚੱਕ ਦਾ 14 5 15 ਸਾਲ ਦੀ ਉਮਰ ਹੋ ਗਈ ਕਰੀ ਤੇ ਦੂਸਰਾ ਵੀ ਮੁੰਡੇ ਦੀ ਇਨੀ ਕੁ ਉਮਰ 14 15 ਸਾਲ ਨਿੱਕੋ ਸਰਾ ਦਾ ਆ ਤੇ ਇੱਕ ਦੇ ਅੱਗੋਂ ਕਿਤੇ ਲਾਈਟ ਪਈ ਹੋਏਗੀ ਹੋ ਸਕਦਾ ਆ ਤੇ ਟਰਾਲੀ ਦੇ ਵਿੱਚ ਵੱਜੀ ਆ ਟਰਾਲੀ ਜਿਹੜੀ ਆ ਸੜਕ ਦੇ ਵਿੱਚ ਘਾਰ ਲੱਗੀ ਆ ਮਤਲਬ ਕਿ 50% ਤੋਂ ਉੱਤਰ ਇਧਰ ਸੜਕ ਦੇ ਬੜੀ ਸਾਈਡ ਤੇ ਆ ਕੀ ਸਰ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਜੀ ਮੌਕੇ ਦੀ ਦੋਵਾਂ ਦੀ ਡੈਥ ਹੋ ਗਈ ਆ ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਜੇ ਮੰ ਹੌਨ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੌਨ ਤੇ ਜੋ ਕਰਦੇ ਨੇ ਕਹਿੰਦੇ ਜੋ ਉਹਨਾਂ ਦੇ ਬਿਆਨਾਂ ਦੇ ਕਹਿੰਦੇ ਜੋ ਕਹਾਂਗੇ ਕਰ ਦਾਂਗੇ ਉਹਦੇ ਕਾਰਵਾਈ ਕਾਨੂੰਨੀ ਕਰਨੀ ਪੰਦੀ ਆ ਪਰ ਇਹ ਵੀ ਪਹਿਲਾਂ ਸਾਡੇ ਨਾਲ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਜਿਹੜੇ ਲੋਕਲ ਆਇਆ ਪ੍ਰੈਸਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਹੈ ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਸਰ ਲੱਗੇ ਤੁਹਾਡੇ ਨੂੰ ਲੱਗੇ ਤੁਹਾਡੇ ਮਾਲੇਵਾਲ ਚੌਂਕੀ ਆ ਸਰ ਅਕਸਰ ਆਣਾ ਜਾਣਾ ਆਪਣਾ ਰਹਿੰਦਾ ਹੈ ਸਰ ਜੇ ਸਮੇਂ ਸਰ ਜੇ ਸਰ ਜੇ ਵਹੀਕਲ ਚੁਕਾਇਆ ਹੁੰਦਾ ਤੇ ਇਹ ਵੱਡਾ ਹਾਸਾ ਜਿਹੜਾ ਹੁਣ ਹਟਾ ਸਕਦਾ ਹੈ ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਇਹ ਜਿਹਾ ਹੀ ਸਰ ਵਹੀਕਲ ਤੇ ਕਾਰਵਾਈ ਹੋਏਗੀ ਕੀ ਹੋਏਗੀ ਹਾਂਜੀ ਵਹੀਕਲ ਤੇ ਕਾਰਵਾਈ